ਹਾਂਜੀ ਹੰਸ ਜੀ, ਨਮਸਕਾਰ। ਹਾਂਜੀ, ਅੱਜ ਵਾਲਮੀਕੀ ਮੰਦਿਰ 'ਚ ਆਪਾਂ ਖੜੇ ਹਾਂ ਪੌੜਾਂ ਗੇਟ ਨਾਭਾ ਵਿੱਚ। ਕੀ ਪ੍ਰੋਗਰਾਮ ਹੈ ਜੀ ਉਰੇ, ਕੀ ਮਤਲਬ ਕਾਹਦਾ ਕੈਂਪ ਹੈ?
ਅੱਜ ਸਭ ਨਾਲੋਂ ਪਹਿਲਾਂ ਤਾਂ ਮੈਂ ਅੱਜ ਦੀਆਂ ਗੁਰੂ ਪੂਰਨਿਮਾ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਸਾਰੀ ਦੁਨੀਆ ਭਰ ਦੇ ਲੋਕਾਂ ਨੂੰ, ਕਿਉਂਕਿ ਬਹੁਤ ਹੀ ਅੱਜ ਐਸਾ ਸ਼ੁਭ ਕੰਮ ਕੀਤਾ ਡਾਕਟਰ ਅਜੇ ਕੁਮਾਰ ਜੀ ਔਰ ਇਹਨਾਂ ਦੇ ਚੈਰੀਟੇਬਲ ਵੱਲੋਂ ਯਸ਼ਪਾਲ ਗੋਇਲ ਜੀ, ਰਵਿੰਦਰ ਪ੍ਰੋਫੈਸਰ ਰਵਿੰਦਰ ਸਿੰਘ ਜੀ ਔਰ ਅਰਜਨ ਅਠਵਾਲ ਜੀ, ਇਹਨਾਂ ਦੀ ਟੀਮ ਨੇ, ਵਾਲਮੀਕੀ ਸਭਾ ਦੀ ਟੀਮ ਨੇ ਜੋ ਵੀ ਕੰਮ ਕੀਤਾ, ਬੜਾ ਬਹੁਤ ਅੱਛਾ ਕੀਤਾ, ਕਿਉਂਕਿ ਗਰੀਬ ਲੋਕਾਂ ਦਾ ਇਹਦੇ ਵਿੱਚ ਬਹੁਤ ਵੱਡਾ ਭਲਾ ਹੈ ਜਿਹੜਾ ਇਹਨਾਂ ਨੇ ਪਹਿਲੀ ਵਾਰ ਕੈਂਪ ਲਾਇਆ ਅੱਖਾਂ ਦਾ। ਅਤੇ ਉਹਦੇ ਵਿੱਚ ਸਾਡੇ ਨਗਰ ਦੇ ਵਿੱਚੋਂ, ਮੁਹੱਲੇ ਦੇ ਵਿੱਚੋਂ ਸਾਡੀ ਬਜ਼ੁਰਗ ਬੀਬੀਆਂ, ਮੇਰੇ ਵੀਰ, ਬਜ਼ੁਰਗ, ਜਵਾਨ, ਬੱਚੇ ਸਾਰੇ ਆਏ ਆ ਇਹਨਾਂ ਕੋਲੇ, ਜਿਨ੍ਹਾਂ ਨੇ ਅੱਖਾਂ ਦਾ ਆਪਣੀਆਂ ਦਾ ਚੈੱਕਅਪ ਕਰਾਇਆ। ਇਹਨਾਂ ਦੇ ਅਸੀਂ ਬੜੇ ਰਿਣੀ ਹਾਂ ਔਰ ਵਾਲਮੀਕੀ ਸਭਾ ਵੱਲੋਂ ਧੰਨਵਾਦ ਕਰਦੇ ਹਾਂ ਸਿੰਗਲਾ ਸਾਹਿਬ ਦਾ ਔਰ ਰਵਿੰਦਰ ਕੁਮਾਰ ਪ੍ਰੋਫੈਸਰ ਜੀ ਦਾ ਔਰ ਚੈਰੀਟੇਬਲ ਦਾ, ਇਹਨਾਂ ਦੇ ਸਾਰੇ ਸਮੂਹ ਟੀਮ ਦਾ, ਜਿਨ੍ਹਾਂ ਨੇ ਬਹੁਤ ਵਧੀਆ ਅੱਛਾ ਕੰਮ ਕੀਤਾ ਇਹਨਾਂ ਨੇ ਔਰ ਪਹਿਲਾ ਕੰਮ ਕੀਤਾ। ਔਰ ਮੈਂ ਚਾਹੂੰਗਾ, ਇਹਨਾਂ ਨੂੰ ਬੇਨਤੀ ਕਰੂੰਗਾ ਵੀ ਇਹ ਜਿਹੜਾ ਕੈਂਪ ਹੈ ਹਰ ਸਾਲ ਹੀ ਲਾਇਆ ਜਾਵੇ ਤਾਂ ਬਹੁਤ ਹੀ ਬਿਹਤਰ ਹੋਏਗਾ, ਤਾਂ ਕਿ ਗਰੀਬ ਲੋਕਾਂ ਦਾ ਭਲਾ ਹੋ ਸਕੇ। ਦੂਸਰੀ ਗੱਲ ਇਹ ਬੇਨਤੀ ਕਰੂੰਗਾ ਮੈਂ ਵੀ ਸਭ ਨਾਲੋਂ ਪਹਿਲਾਂ ਸਾਡੇ ਜਸਪਾਲ ਸਿੰਗਲਾ ਜੀ ਜਿਹੜੇ ਐਡਵੋਕੇਟ ਹੈ, ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹਨਾਂ ਵੱਲੋਂ ਸਾਡੇ ਧਰਮਸ਼ਾਲਾ ਦੇ ਵਿੱਚ ਬਾਥਰੂਮਾਂ ਦਾ ਪ੍ਰਬੰਧ ਕਰਾਇਆ ਗਿਆ ਆ ਬਾਕਾਇਦਾ ਤੌਰ 'ਤੇ, ਉਹ ਮੁਕੰਮਲ ਹੋ ਚੁੱਕਿਆ ਆ। ਔਰ ਪਿੱਛੇ ਭੋਲੇ ਸ਼ੰਕਰ ਜੀ ਦਾ ਮੰਦਰ ਹੈ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਦੇ ਅਸੀਂ ਰਿਣੀ ਹਾਂ ਔਰ ਧੰਨਵਾਦ ਕਰਦੇ ਹਾਂ ਸਾਡੇ ਮੁਹੱਲਾ ਨਿਵਾਸੀਆਂ ਵੱਲੋਂ ਅਤੇ ਸਾਡੀ ਟੀਮ ਵੱਲੋਂ, ਮੰਦਰ ਸਭਾ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਦੇ ਕੇ ਬਹੁਤ ਅੱਛਾ ਕੰਮ ਕੀਤਾ।
ਯਸ਼ਪਾਲ ਜੀ।
ਭਗਵਾਨ ਵਾਲਮੀਕੀ ਸ਼ਕਤੀ ਅਮਰ ਰਹੇ। ਭਗਵਾਨ ਵਾਲਮੀਕੀ ਸ਼ਕਤੀ ਅਮਰ ਰਹੇ। ਅੱਜ ਦੇ ਸ਼ੁਭ ਦਿਹਾੜੇ ਸ੍ਰੀ ਗੁਰੂ ਪੂਰਨਿਮਾ ਦੇ ਸ਼ੁਭ ਅਵਸਰ ਤੇ ਭਗਵਾਨ ਵਾਲਮੀਕੀ ਸਭਾ ਵੱਲੋਂ ਅੱਖਾਂ ਦਾ ਜੋ ਮੁਫਤ ਕੈਂਪ ਲਗਾਇਆ ਜਾ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਐਸੇ ਕੈਂਪ ਜੋ ਲੱਗਦੇ ਨੇ ਤਾਂ ਸਮਾਜ ਨੂੰ ਇਸ ਦਾ ਬੜਾ ਫਾਇਦਾ ਹੁੰਦਾ ਹੈ। ਭਗਵਾਨ ਮਾਲ ਵਾਲਮੀਕੀ ਸਭਾ ਦੇ ਪ੍ਰਧਾਨ ਸ੍ਰੀ ਅਰਜਨ ਅਟਵਾਲ ਜੀ, ਮਾਰਗਦਰਸ਼ਕ ਸ੍ਰੀ ਦੀਪ ਚੰਦ ਜੀ ਹੰਸ, ਵਿਜੇ ਜੀ, ਕਰਨ ਜੀ, ਕ੍ਰਿਸ਼ਨ ਜੀ, ਅਜੇ ਜੀ, ਅਭਿਸ਼ੇਕ ਜੀ, ਹੈਪੀ ਜੀ, ਜਿਹਨੇ ਸਾਰੀ ਇਹ ਸੰਸਥਾ ਹੈ, ਬਹੁਤ ਹੀ ਦਿਨ ਰਾਤ ਸਮਾਜ ਦੇ ਕੰਮਾਂ ਵਿੱਚ ਲੱਗੀ ਹੋਈ ਹੈ। ਭਗਵਾਨ ਵਾਲਮੀਕੀ ਜੀ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ ਵੀ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਔਰ ਐਸੇ ਸਮਾਜ ਦੇ ਕੰਮ ਕਰਦੇ ਰਹਿਣ। ਵਾਲਮੀਕੀ ਸ਼ਕਤੀ ਅਮਰ ਰਹੇ। ਵਾਲਮੀਕੀ ਸ਼ਕਤੀ ਅਮਰ ਰਹੇ। ਧੰਨਵਾਦ।
ਵੀਰ ਜੀ ਨਮਸਕਾਰ।
ਨਮਸਕਾਰ ਜੀ।
ਅੱਜ ਭਗਵਾਨ ਵਾਲਮੀਕੀ ਸਭਾ ਬੌੜਾਂ ਗੇਟ ਨਾਭਾ ਆਪਾਂ ਮੰਦਿਰ ਦੇ ਵਿੱਚ ਖੜੇ ਹਾਂ। ਤੁਹਾਡੇ ਵੱਲੋਂ ਮੌਕੇ ਤੇ ਕੈਂਪ ਲਗਾਏ ਜਾਂਦੇ ਨੇ, ਤਾਂ ਅੱਜ ਇੱਕ ਉਰੇ ਲੱਗਿਆ, ਸਭਾ ਵੱਲੋਂ ਲਗਾਇਆ ਗਿਆ, ਤੁਹਾਡੇ ਵੱਲੋਂ ਲਗਾਇਆ ਗਿਆ?
ਜੈ ਵਾਲਮੀਕੀ ਜੀ। ਅੱਜ ਗੁਰਪੁੰਨਿਆ ਦੇ ਸੰਦਰਭ ਦੇ ਵਿੱਚ ਸ੍ਰਿਸ਼ਟੀ ਰਚ- ਰਚਯਿਤਾ ਭਗਵਾਨ ਵਾਲਮੀਕੀ ਨੂੰ ਯਾਦ ਕਰਦੇ ਹੋਏ ਮੇਰੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਇੱਕ ਵਾਲਮੀਕੀ ਸਭਾ ਵੱਲੋਂ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਖਾਂ ਦੇ ਮੁਫਤ ਚੈੱਕਅਪ ਹੋ ਰਹੇ ਨੇ। ਉਸ ਤੋਂ ਬਾਅਦ ਜੇ ਕੋਈ ਲੋੜਵੰਦ ਕੋਈ ਮਰੀਜ਼ ਆਉਂਦਾ ਹੈ ਤਾਂ ਉਹਨਾਂ ਦੇ ਲੈਂਜ ਵੀ ਪਵਾਏ ਜਾਣਗੇ। ਤਾਂ ਇਹ ਜੋ ਕੈਂਪ ਹੈ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ, ਸਭ ਤੋਂ ਵੱਡਾ ਸਹਿਯੋਗ ਹੈ ਸਾਡੇ ਅੱਜ ਦੇ ਜੋ ਵਿਸ਼ੇਸ਼ ਮੁੱਖ ਮਹਿਮਾਨ ਨੇ ਐਡਵੋਕੇਟ ਜਸ਼ਪਾਲ ਜੀ, ਜਿਨ੍ਹਾਂ ਨੂੰ ਨਾਭੇ ਦੇ ਹਰ ਇੱਕ ਇਨਸਾਨ ਜਾਣਦਾ ਹੈ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ ਹੈ। ਇਹਦੇ ਵਿੱਚ ਸਾਡਾ ਕੋਈ ਨਹੀਂ ਹੈ, ਕਰਨ ਕਰਾਉਣ ਵਾਲਾ ਤਾਂ ਪਰਮਾਤਮਾ ਹੀ ਹੈ।
ਕੀ ਕਹਿਣਾ ਚਾਹੁੰਦੇ ਹੋ ਵੀ ਹੋਰ ਇਸ ਤਰ੍ਹਾਂ ਦੇ ਅ, ਕੈਂਪ ਲੱਗਦੇ ਰਹਿਣ?
ਜੀ ਦੇਖੋ, ਜਿਵੇਂ ਅੱਜ ਗੁਰਪੁੰਨਿਆ ਹੈ, ਅਕਸਰ ਆਪਾਂ ਕਹਿੰਦੇ ਹਾਂ ਕਿ ਜਦ ਤੋਂ ਆਪਾਂ ਮਾਤਾ ਸ਼੍ਰੀ ਨੈਣਾ ਦੇਵੀ ਨਾਲ ਜੁੜੇ ਹਾਂ, ਮਾਤਾ ਨੇ ਅਪਾਰ ਕਿਰਪਾ ਕੀਤੀ ਹੈ। ਤਾਂ ਉਹੀ ਸਾਡੇ ਮਨ ਦੇ ਵਿੱਚ ਇੱਕ ਸ਼ਰਧਾ ਹੈ, ਇੱਕ ਭਾਵਨਾ ਹੈ ਕਿ ਜਿੰਨੇ ਵੀ ਇਹ ਸਾਡੇ ਏਰੀਏ ਦੇ ਵਿੱਚ ਕੋਈ ਅੱਖਾਂ ਤੋਂ ਵਾਂਝਾ ਨਾ ਰਹਿ ਜਾਵੇ। ਤਾਂ ਅੱਖਾਂ ਦੇ ਕੈਂਪ ਨੇ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਸ਼ੁਰੂ ਹੋਏ ਹੋਏ ਨੇ। ਕੱਲ੍ਹ ਬਾਗੜੀਆਂ ਦੇ ਵਿੱਚ ਸੀ, ਆਉਣ ਵਾਲੇ ਦਿਨਾਂ ਦੇ ਵਿੱਚ ਦੁਲੱਦੀ, ਪਹਾੜਪੁਰ ਜਾਂ ਨਾਭੇ ਦੇ ਹੋਰ ਵੀ ਜੋ ਏਰੀਏ ਦੇ ਪਿੰਡ ਨੇ, ਉਹਨੂੰ ਅਸੀਂ ਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਤੇ ਭਗਵਾਨ ਵਾਲਮੀਕੀ ਸਭਾ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸਮੂਹਿਕ ਵਿਆਹ ਕਰਵਾਏ ਜਾਣਗੇ। ਅਤੇ ਇਹ ਸਮੇਂ ਦੇ ਆਉਣ ਵਾਲੇ ਸਮੇਂ 'ਤੇ ਜੋ ਪਿੱਛੇ ਸਮਾਂ ਲੰਘ ਗਿਆ, ਜੋ ਜੋ ਸਮਾਜ ਵਿੱਚ ਸੇਵਾਵਾਂ ਇਹ ਨਿਭਾ ਰਹੇ ਨੇ, ਇਹ ਸਭਾ ਨਿਭਾ ਰਹੀ ਹੈ ਚੁੱਪਚਾਪ, ਕੋਈ ਕਿ- ਕੋਈ ਸੋਸ਼ਲੀ ਕੰਮ ਨਹੀਂ, ਕੋਈ ਕੁਛ ਨਹੀਂ, ਆਪਣੇ ਆਪ ਕੰਮ ਕਰੀ ਜਾ ਰਹੇ ਨੇ, ਇਹ ਸ਼ਾਇਦ ਹੀ ਕੋਈ ਕਰ ਪਾਊ। ਤਾਂ ਇਹਦਾ ਸਾਰਾ ਜੋ ਸ਼੍ਰੇਅ ਹੈ, ਇਹ ਸਾਡੇ ਪ੍ਰਧਾਨ ਅਰਜੁਨ ਜੀ ਉੱਪਰ ਜਾ ਰਿਹਾ ਹੈ, ਜੋ ਜਿਨ੍ਹਾਂ ਦਾ ਦਿਲ ਬਹੁਤ ਨੇਕ ਹੈ।
ਹਾਂਜੀ ਪ੍ਰਧਾਨ ਜੀ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
ਉੱਚੀ ਬੋਲੋ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਅੱਜ ਪਹਿਲਾ ਕੈਂਪ ਲੱਗਾ ਲਗਾਇਆ ਜਾ ਰਿਹਾ ਜੀ ਵਾਲਮੀਕੀ ਸਭਾ ਵੱਲੋਂ ਤੇ ਰਵਿੰਦਰ ਵੀਰ ਸਿੰਘ ਸਿੰਘ ਜੀ ਵੱਲੋਂ ਜੀ, ਤੇ ਲੋੜਵੰਦ ਬ- ਬੰਦਿਆਂ ਲਈ ਜੀ ਇਹ ਕੈਂਪ ਲੱਗਿਆ ਲਗਾਇਆ ਜਾ ਰਿਹਾ ਜੀ। ਅੱਖ- ਅੱਖਾਂ ਦਾ ਕੈਂਪ ਲਗਾ ਲਗਾਇਆ ਜਾ ਰਿਹਾ ਜੀ, ਜਿਹਦੇ ਵਿੱਚ ਜੀ ਲੈਂਜ ਵਗੈਰਾ ਫ੍ਰੀ ਪਾਏ ਜਾਣਗੇ ਜੀ, ਦਵਾਈਆਂ ਫ੍ਰੀ ਦਿੱਤੀਆਂ ਜਾਣ ਦਿੱਤੀਆਂ ਜਾਣਗੀਆਂ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਯਸ਼ਪਾਲ ਸਿੰਘ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹਨਾਂ ਸਾਡਾ ਸਹਿ- ਸਹਿਯੋਗ ਦਿੱਤਾ ਜੀ।
ਮਤਲਬ ਲੈਂਜ ਵੀ ਫ੍ਰੀ ਪਾਏ ਜਾ ਰਹੇ?
ਲੈਂਜ ਵੀ ਫ੍ਰੀ ਪਾਏ ਜਾਣਗੇ ਜੀ।
ਦਵਾਈਆਂ?
ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ ਜੀ। ਐਨਕਾਂ ਵਾਲਿਆਂ ਨੂੰ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ ਜੀ।
ਕਿਹੜਾ ਹਸਪੀਟਲ ਹੈ ਜੀ?
ਇਹ ਚੰਡੀਗੜ੍ਹ ਹਸਪੀਟਲ ਹੈ ਜੀ।
ਨਾਭਾ।
ਨਾਭਾ ਦੀ।
ਸੰਨੀ ਜੀ, ਕਿਵੇਂ ਲੱਗਿਆ ਜਿਵੇਂ ਤੁਸੀਂ ਅੱਖਾਂ ਚੈੱਕ ਕਰਾਈਆਂ?
ਸਭ ਤੋਂ ਪਹਿਲਾਂ ਤਾਂ ਜੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅਤੇ ਮੈਂ ਧੰਨਵਾਦ ਕਰਦਾਗਾ ਸਾਡੇ ਰਵਿੰਦਰ ਜੀ, ਡਿਵਾਈਨ ਚੈਰੀਟੇਬਲ ਟਰਸਟ, ਜਿਨ੍ਹਾਂ ਵੱਲੋਂ ਇਹ ਅੱਖਾਂ ਦਾ ਮੈਡੀਕਲ ਫ੍ਰੀ ਚੈੱਕਅਪ ਕੈਂਪ ਲਵਾਇਆ ਗਿਆ ਗਾ। ਜੇ ਸਾਡੇ ਵਾਲਮੀਕ ਮੰਦਿਰ ਦੇ ਵਿੱਚ ਸਾਡੇ ਸਮਾਜ ਨੂੰ ਬਹੁਤ ਇਹਦੀ ਚੀਜ਼ ਦੀ ਲੋੜ ਆ। ਦੇਖੋ, ਕੈਂਪ ਬਹੁਤ ਚੀਜ਼ਾਂ ਦੇ ਲਗਾਏ ਜਾਂਦੇ ਨੇ, ਪਰ ਇਹ ਇੱਕ ਸਮਾਜ ਸ- ਦੇ ਵਿੱਚ ਬਹੁਤ ਚੰਗੀ ਗੱਲ ਆ ਜਿੱਥੇ ਸਮਾਜ ਦੀ ਸੇਵਾ ਕੀਤੀ ਜਾ ਰਹੀ ਆ, ਮੈਡੀਕਲ ਕੈਂਪ ਲੱਗੇ ਜਾ ਰਹੇ ਨੇ। ਅੱਜ ਇੱਥੇ ਲਗਾਇਆ ਗਿਆ ਗਾ, ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈਗਾ, ਜਿਹਦੇ ਵਿੱਚ ਲੈਂਜ ਵੀ ਪਾਏ ਜਾਣਗੇ, ਦਵਾਈ ਵਾਲਿਆਂ ਨੂੰ ਦਵਾਈ ਮੁਫਤ ਦਿੱਤੀ ਜਾਊਗੀ। ਅਸੀਂ ਸਾਰੇ ਹੀ ਸਾਡੇ ਮੰਦਿਰ ਦੇ ਪ੍ਰਧਾਨ ਖੜ੍ਹੇ ਨੇਗੇ।
ਕਿਹੜੇ ਹਸਪਤਾਲ ਵੱਲੋਂ ਲੱਗਿਆ?
ਅ, ਚੰਡੀਗੜ੍ਹ ਅੱਖਾਂ ਦਾ ਹਸਪੀਟਲ ਹੈ ਜੀ ਨਾਭਾ, ਉਹਨਾਂ ਵੱਲੋਂ ਲਗਾਇਆ ਗਿਆ ਗਾ।
ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਅਜੇ ਕੁਮਾਰ ਹੈ ਜੀ। ਮੈਂ ਚੰਡੀਗੜ੍ਹ ਅੱਖਾਂ ਦੇ ਹਸਪਤਾਲ ਨਾਭੇ ਵੱਲੋਂ ਅ, ਅੱਜ ਵਾਲਮੀਕੀ ਮੰਦਿਰ ਬੌੜਾ ਗੇਟ ਨਾਭਾ ਵਿਖੇ ਅ, ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ। ਅ, ਰਵਿੰਦਰ ਸਿੰਘ ਵੀਰ ਜੀ, ਡਿਵਾਈਨ ਐਂਜਲ ਚੈਰੀਟੇਬਲ ਗਰੁੱਪ ਤੇ ਵਾਲਮੀਕੀ ਸਭਾ ਨਾਭਾ ਵੱਲੋਂ ਬੌੜਾ ਗੇਟ ਅਸੀਂ ਮੰਦਿਰ ਦੇ ਅੱਜ ਕੈਂਪ ਲਾਇਆ ਹੋਇਆ। ਬੜਾ ਅੱਛਾ ਕੈਂਪ ਚੱਲ ਰਿਹਾ ਜੀ। ਅਸੀਂ ਇੱਕ ਅ, ਹੁਣ ਤੱਕ ਅਸੀਂ ਸੱਤਰ ਅੱਸੀ ਮਰੀਜ਼ਾਂ ਦਾ ਚੈੱਕਅਪ ਕਰ ਚੁੱਕੇ ਹਾਂ ਤੇ ਲੋੜਵੰਦ ਮਰੀਜ਼ਾਂ ਦੇ ਦੇਖੋ ਅਸੀਂ ਦੇਖਾਂਗੇ, ਜਿਹੜੇ ਲੋੜਵੰਦ ਮਰੀਜ਼ ਹੋਏ, ਡਿਵਾਈਨ ਐਂਜਲ ਚੈਰੀਟੇਬਲ ਗਰੁੱਪ ਵੱਲੋਂ ਰਵਿੰਦਰ ਸਿੰਘ ਜੀ ਵੀਰ ਜੀ ਵੱਲੋਂ ਉਹਨਾਂ ਦੇ ਲੈਂਸ ਵੀ ਪਵਾਏ ਜਾਣਗੇ।
ਤੇ ਕਿੰਨੇ ਕੁ ਬੰਦਿਆਂ ਦਾ ਚੈੱਕ ਹੋ ਗਿਆ?
ਹੁਣ ਤੱਕ ਅਸੀਂ ਸੱਤਰ ਅੱਸੀ ਬੰਦਿਆਂ ਦਾ ਚੈੱਕਅਪ ਕਰ ਚੁੱਕੇ ਹਾਂ ਜੀ।
ਠੀਕ ਹੈ, ਤੇ ਉਹਨਾਂ 'ਚ ਕੁਝ ਬੰਦੇ ਮਿਲੇ ਜਿਨ੍ਹਾਂ ਦੇ ਕੋਈ ਲੈਂਜ ਪਾਉਣ?
ਹਾਂਜੀ ਹਾਂ, ਕੁਝ ਲੋੜਵੰਦ ਮਰੀਜ਼ ਹੈਗੇ ਨੇ ਜਿਨ੍ਹਾਂ ਲੈਂਸ ਵਾਸਤੇ ਅਸੀਂ ਚੁਣੇ ਨੇ ਤੇ ਉਹਨਾਂ ਦੇ ਲੈਂਸ ਵੀ ਪਾਏ ਜਾਣਗੇ।
ਇਹ ਇਹ lens free of cost?
Free of cost Divine Angel Charitable Group ਵੱਲੋਂ ਰਵਿੰਦਰ ਸਿੰਘ ਜੀ ਵੀਰ ਜੀ ਵੱਲੋਂ ਕਰਵਾਏ ਜਾਣਗੇ ਜੀ।
ਠੀਕ।